ਦੇਰ ਰਾਤ ਪੰਜਾਬ ਦੇ batala ਇਲਾਕੇ ਵਿੱਚ ਦੋ ਵੱਖ-ਵੱਖ ਵਾਰਦਾਤਾਂ ਵਿੱਚ ਦੋ ਨੌਜਵਾਨ ਜ਼ਖਮੀ ਹੋ ਗਏ। ਦੱਸਿਆ ਜਾ ਰਿਹਾ ਹੈ ਕਿ ਪੁਰਾਣੀ ਰੰਜਿਸ਼ ਨੂੰ ਚੱਲਦਿਆਂ ਮੋਟਰਸਾਈਕਲ ਸਵਾਰਾਂ ਵੱਲੋਂ ਗੋਲੀਬਾਰੀ ਕੀਤੀ ਗਈ ਹੈ। ਦੱਸਿਆ ਤਿੰਨ ਰਾਉਂਡ ਫਾਇਰ ਕੀਤੇ ਗਏ ਨੇ, ਜਿਸ ਦੌਰਾਨ ਦੋ ਨੌਜਵਾਨ ਜ਼ਖਮੀ ਹੋ ਗਏ ਨੇ, ਜਿਹਦੀ ਉਮਰ ਘੱਟ ਦੱਸੀ ਜਾ ਰਹੀ ਹੈ, ਜਿਹਨਾਂ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ। ਇੱਕ ਦੀ ਹਾਲਤ ਗੰਭੀਰ ਹੋਣ ਕਾਰਨ ਉਸ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ। ਦੂਜੇ ਦਾ ਇਲਾਜ batala ਵਿਖੇ ਕੀਤਾ ਜਾ ਰਿਹਾ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਪਰਿਵਾਰਜਨ ਕੀ ਕਹਿ ਰਹੇ ਨੇ, ਡੀਐਸਪੀ ਕੀ ਕਹਿ ਰਹੇ ਨੇ ਸੰਜੀਵ ਕੁਮਾਰ ਅਤੇ ਮੈਡੀਕਲ ਅਫਸਰ ਕੀ ਜਾਣਕਾਰੀ ਦੇ ਰਹੇ ਨੇ।
ਇਹ ਪਿੱਛੋਂ ਆਣ ਕੇ ਉਹਨਾਂ ਨੇ ਚਲਾਤੀ ਗੋਲੀ।
ਕਿੱਥੇ ਕਰਕੇ ਹੋਇਆ?
ਆ ਪ੍ਰੇਮ ਨਗਰ।
ਤੇ ਤੁਸੀਂ ਕਿੰਨੇ ਜਣੇ ਸੀ?
ਆਪਾਂ ਤਿੰਨ ਜਣੇ।
ਤੇ ਗੋਲੀ ਕਿੱਥੇ ਕਿੱਥੇ ਲੱਗੀ ਤੁਹਾਡੇ?
ਤਿੰਨ ਜਣਿਆਂ ਦੇ।
ਭਾਈ, ਕਿੰਨੇ ਫਾਇਰ ਹੋਇਆ ਤੇ ਕਿੰਨਾਂ ਨੂੰ ਚਲਾਏ ਗਏ?
ਫਾਇਰ ਦਾ ਨਹੀਂ ਇਹ ਪਤਾ ਤੇ ਪਤਾ ਨਹੀਂ ਮੁੰਡੇ ਇੱਕ ਅੰਸ਼ੀ, ਇੱਕ ਕਰਨ ਖਹਿਰਾ ਸੀ ਤੇ ਇੱਕ ਕਾਕਾ ਸੱਤੋ ਦਾ।
ਕਿੰਨੇ ਰੌਂਡ ਚੱਲੇ ਟੋਟਲ?
ਉਹਦਾ ਨਹੀਂ ਇਹ ਪਤਾ। ਮੇਰੇ ਜਦੋਂ ਵੱਜੀ ਮੈਂ ਭੱਜ ਗਿਆ।
ਤੁਸੀਂ ਕਿੰਨੇ ਜਣੇ ਸੀ? ਉਹ ਕਿੰਨੇ ਜਣੇ ਸੀਗੇ? ਤੁਸੀਂ ਕਿੰਨੇ ਜਣੇ ਸੀਗੇ?
ਆਪਾਂ ਤਿੰਨ ਜਣੇ।
ਉੱਥੇ ਬਾਈਕ ਵੀ ਲੱਗੀ, ਬਾਈਕ ਵੀ?
ਬਾਈਕ ਹਾਂ ਸਾਡੀ ਡਿੱਗੀ।
ਤੁਹਾਡੀ ਹੈ?
2-3 ਮਹੀਨਿਆਂ ਬਾਅਦ ਫੇਰ ਵੀਡੀਓ ਵੀ ਬਣੀਆਂ ਅੱਗੇ, ਕੋਈ ਕਾਰਵਾਈ ਨਹੀਂ ਹੋਈ।
ਕਿੱਥੇ ਕਰਕੇ ਘਟਨਾ ਹੋਈ ਹੈ? ਕਿੰਨੇ ਜਣੇ ਨੂੰ ਕਿੰਨੇ ਜਣਿਆਂ ਨੂੰ ਗੋਲੀ ਲੱਗੀ ਹੈ?
ਇਹ ਪ੍ਰੇਮ ਨਗਰ ਹੋਈ ਹੈ ਜੀ ਹੁਣ। ਇਹ ਹੁਣ ਸਾਡੇ ਕੋਈ 11 11 ਦਾ ਟਾਈਮ ਹੋਣਾ।
ਲੱਗੀ ਕਿੰਨੇ ਜਣਿਆਂ ਨੂੰ ਗੋਲੀ?
ਦੋ ਜਣੇ ਆ ਜੀ, ਇੱਕ ਇਹ ਆ ਤੇ ਇੱਕ ਉਹਦਾ ਹੋਰ ਮੁੰਡਾ।
ਕਾਹਦੇ ਤੇ ਸੀ ਹੈਗੇ ਇਹ?
ਇਹਨਾਂ ਨਹੀਂ ਪਤਾ ਸਰ ਸਾਨੂੰ ਤਾਂ ਆਪਣਾ ਇਹ ਕੰਮ ਤੇ ਸਰ।
ਤੁਹਾਨੂੰ ਕਦੋਂ ਪਤਾ ਲੱਗਾ ਵਾ?
ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਕਿਲ੍ਹਾ ਟੇਕ ਸਿੰਘ ਦੇ।
ਤੇ ਇਹ ਜਿਨ੍ਹਾਂ ਨੇ ਪਹਿਲਾਂ ਗੋਲੀਆਂ ਮਾਰੀਆਂ ਕਹਿਣ ਡੇ ਸੀ, ਉਹ ਕੌਣ ਬੰਦੇ ਸੀ ਪਹਿਲਾਂ?
ਉਹ ਹੀ ਪਹਿਲੇ ਦੇ ਹੁਣ ਕੀ ਪਤਾ ਹੁਣ ਅੱਗੇ ਪਰਚੇ ਦੇ ਨਾਂ ਹੈਗਾ ਦੋ ਤਿੰਨਾਂ ਜਣਿਆਂ ਦਾ, ਕੋਈ ਕਾਰਵਾਈ ਨਹੀਂ ਹੋਣੀ।
ਹੁਣ ਤੇ ਅੰਮ੍ਰਿਤਸਰ ਰੈਫਰ ਕੀਤਾ?
ਅੱਗੇ ਵੀ ਪਰਚਾ ਹੋਇਆ।
ਨਹੀਂ, ਉਹਨਾਂ ਦਾ ਨਾਮ ਕੀ ਆ?
ਹੁਣ ਅੰਮ੍ਰਿਤਸਰ
ਕਿੱਥੇ ਦੇ ਰਹਿਣ ਵਾਲੇ ਆ ਉਹ ਗੋਲੀਆਂ ਮਾਰਨ ਵਾਲੇ?
ਉਹ ਇਹਨਾਂ ਨਹੀਂ ਸਰ ਪਤਾ ਸਾਨੂੰ।
ਸਰ।
ਇਹਨਾਂ ਦਾ ਸਾਨੂੰ ਤੇ ਪੁਲਿਸ ਨੂੰ ਸਾਰਾ ਹੀ ਪਤਾ ਸਰ।
ਦੋ ਕੇਸ ਆਏ ਆ ਸਾਡੇ ਕੋਲ ਹੋਏ ਝਗੜੇ ਦੇ, ਗਨ ਸ਼ਾਟ ਹੈ ਐਦਾਂ ਜੋ ਵੀ ਹੈ। ਤੇ ਪੇਸ਼ੈਂਟ ਮਨਜਿੰਦਰ ਸਿੰਘ ਹੈ ਤੇ ਕਰਨ ਹੈ, ਦੋ ਪੇਸ਼ੈਂਟ ਹੈ। ਦੋਨਾਂ ਦਾ ਅਲੈਜ ਹਿਸਟਰੀ ਹੈਗੀ ਆ ਪ੍ਰੇਮ ਨਗਰ ਦੇ ਲਾਗੇ, ਬੋੜਾਂਵਾਲ ਦੇ ਲਾਗੇ। ਕੰਡੀਸ਼ਨ ਹੈ, ਇੱਕ ਤੇ ਅੰਡਰ ਆਬਜ਼ਰਵੇਸ਼ਨ ਹੈ, ਉਹਨੂੰ ਅਸੀਂ ਰੈਫਰ ਕਰ ਦਿੱਤਾ ਹੈ ਟ੍ਰੀਟਮੈਂਟ ਦੇ ਕੇ ਮੈਡੀਕਲ ਕਾਲਜ ਅੰਮ੍ਰਿਤਸਰ। ਜਿਹੜਾ ਦੂਸਰਾ ਪੇਸ਼ੈਂਟ ਹੈ ਉਹ ਸਟੇਬਲ ਹੈ ਸਾਡੇ ਕੋਲ। ਜਿਹੜਾ ਮਨਜਿੰਦਰ ਸਿੰਘ ਹੈ ਉਹਦੀ ਉਮਰ 19 ਸਾਲ ਹੈ ਤੇ ਜਿਹੜਾ ਕਰਨ ਹੈ ਉਹਦੀ ਉਮਰ 16 ਸਾਲ ਹੈ।
ਇੱਕ ਅੰਮ੍ਰਿਤਸਰ ਰੈਫਰ ਕਰਦਾ ਇੱਕ?
ਹਾਂਜੀ, ਮਨਜਿੰਦਰ ਸਿੰਘ ਨੂੰ ਰੈਫਰ ਕੀਤਾ, 19 ਸਾਲ ਉਮਰ ਹੈ ਉਹਦੀ।
ਕੰਡੀਸ਼ਨ ਕੀ ਹੈ ਦੋਨਾਂ ਦੀ?
ਜਿਹੜਾ ਦੱਸਿਆ ਤੁਹਾਨੂੰ, ਜਿਹੜਾ ਮਨਜਿੰਦਰ ਸਿੰਘ ਹੈ ਉਹ ਅੰਡਰ ਆਬਜ਼ਰਵੇਸ਼ਨ ਚ ਹੈ ਤੇ ਜਿਹੜਾ ਕਰਨ ਹੈਗਾ ਇਹ 16 ਸਾਲ ਦੀ ਉਮਰ ਹੈ, ਇਹ ਸਟੇਬਲ ਹੈਗਾ ਪੇਸ਼ੈਂਟ।
ਇੱਕ ਪਿੱਛੇ ਜਿਹੇ ਸਮੇਂ ਦੇ ਵਿੱਚ ਵੀ ਇੱਕ ਇੱਥੇ ਨਾ ਇੱਕ ਗਰੁੱਪ ਦੇ ਉੱਤੇ ਦੂਜੇ ਗਰੁੱਪ ਨੇ ਫਾਇਰ ਕੀਤਾ ਸੀ। ਉਹਦੇ 'ਚ ਲੱਕਲੀ ਕਿਸੇ ਦੇ ਗੋਲੀ ਲੱਗੀ ਨਹੀਂ ਸੀ। ਉਹਦੇ 'ਚ ਅਸੀਂ 307 ਦਾ ਆਪਣੇ ਪੁਲਿਸ ਦੇ ਬਿਆਨਾਂ 'ਤੇ ਹੀ ਪਰਚਾ ਰਜਿਸਟਰਡ ਕੀਤਾ ਸੀ। ਅੱਜ ਵੀ ਸੇਮ ਗਰੁੱਪ ਵੱਲੋਂ ਇੱਕ ਕੀਤਾ ਗਿਆ। ਉਹਨਾਂ ਦੇ ਵਿੱਚ ਇੱਕ ਗਰੁੱਪ ਦਾ ਬੰਦਾ ਤੇ ਵੈਸੇ ਅੱਜ ਦੁਪਹਿਰ ਅਸੀਂ ਫੜ ਲਿਆ ਇਸ ਵਾਰਦਾਤ ਤੋਂ ਪਹਿਲੇ, ਪਰ ਦੂਸਰੇ ਜਿਹੜੇ ਦੋ ਬੰਦੇ ਨੇ ਉਹਨਾਂ ਦੇ ਨਾਲ ਇੱਕ ਤੀਸਰੇ ਬੰਦੇ ਨਾਲ ਮਿਲ ਕੇ ਤੇ ਇੱਥੇ ਗਾਂਧੀ ਕੈਂਪ ਦੇ ਬਾਹਰ ਜਿਹੜਾ ਪ੍ਰੇਮ ਨਗਰ ਪੁਲਿਸ ਲਾਈਨ ਨੂੰ ਜਿਹੜਾ ਮੋੜ ਜਾਂਦਾ, ਸੜਕ ਜਾਂਦੀ ਹੈ, ਉੱਥੇ ਉਹਨਾਂ ਨੇ ਫਾਇਰ ਕਰਕੇ ਤੇ ਇੱਕ ਦੇ ਹੱਥ ਤੇ ਲੱਗੀ, ਇੱਕ ਦੇ ਪੱਟ ਤੇ ਤੇ ਇੱਕ ਦੇ ਆਪਣਾ ਵੱਖੀ 'ਚ ਗੋਲੀ ਲੱਗੀ ਹੈ।
ਫਾਇਰ ਤੇ ਇਹਦੇ ਬਾਰੇ ਹਜੇ ਕੋਈ ਪਤਾ ਨਹੀਂ ਲੱਗਾ। ਤਿੰਨ ਸਾਨੂੰ ਖੋਲ ਮਿਲ ਗਏ ਨੇ ਉੱਥੋਂ ਤੇ ਬਟ ਜਿਹੜੇ ਫਾਇਰ ਇੰਜਰੀਜ਼ ਨੇ, ਤਿੰਨ ਤੇ ਨਜ਼ਰ ਆ ਰਹੀਆਂ ਨੇ।
ਕੀ ਕਾਰਵਾਈ ਸਰ ਹੋਏਗੀ?
ਨਹੀਂ, ਪਰਚਾ ਤੇ ਅਸੀਂ ਦਰਜ ਕਰਾਂਗੇ।
ਠੀਕ ਹੈ ਜੀ।
ਪਰਚਾ ਦਰਜ ਕਰ ਰਹੇ ਹਾਂ ਅਸੀਂ। ਉਹਨਾਂ ਨੂੰ ਇੱਕ ਨੂੰ ਰੈਫਰ ਕਰ ਦਿੱਤਾ, ਦੂਸਰੇ ਨੂੰ ਵੀ ਰੈਫਰ ਅੰਮ੍ਰਿਤਸਰ ਹੀ ਕਰਨਗੇ, ਕਿਉਂਕਿ ਇਹਨਾਂ ਤੋਂ ਜਿਹੜਾ ਆਰਥੋ ਦਾ ਇਸ਼ੂ ਹੁੰਦਾ, ਇੱਥੇ ਡਾਕਟਰ ਨਹੀਂ ਹੈ। ਵੈਸੇ fire arm injury Guru Nanak Dev hospital ਹੀ ਹੈ, ਅੰਮ੍ਰਿਤਸਰ ਹੀ ਰੈਫਰ ਕਰਦੇ ਨੇ।